ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਉਹਨਾਂ ਆਦਤਾਂ ਬਾਰੇ ਜੋ ਸਾਡੀ ਜ਼ਿੰਦਗੀ ਦੇ ਵਿੱਚ ਇੱਕਦਮ ਚਮਤਕਾਰ ਕਰ ਸਕਦੀਆਂ ਨੇ। ਭਾਵ ਕਿ ਇਹ ਆਦਤਾਂ ਸਾਡੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲਣ ਦਾ ਦਮ ਰੱਖਦੀਆਂ ਨੇ ਅਤੇ ਇਹ ਬਦਲਾਵ ਸਾਡੇ ਲਈ ਬਹੁਤ ਚੰਗਾ ਹੋਵੇਗਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੀ ਗੱਲਬਾਤ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੇ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ, ਆਪਣੇ ਸੁਝਾਵ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਇਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਆਪਣੀ ਸਭ ਤੋਂ ਪਹਿਲੀ ਚੰਗੀ ਆਦਤ ਬਾਰੇ। ਜੇਕਰ ਇਹ ਆਦਤ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਈਏ ਨਾ, ਤਾਂ ਸਾਡੇ ਸਾਰੇ ਕੰਮ ਬੜੇ ਵਧੀਆ ਤਰੀਕੇ ਦੇ ਨਾਲ ਹੋ ਸਕਦੇ ਆ। ਤਾਂ ਸਭ ਤੋਂ ਪਹਿਲੀ ਚੰਗੀ ਆਦਤ ਕਿਹੜੀ ਆ? ਆਪਣੀ ਸਿਹਤ ਦਾ ਖਿਆਲ ਰੱਖਣਾ, ਆਪਣੇ ਆਪ ਦਾ ਖਿਆਲ ਰੱਖਣਾ। ਕਿਉਂਕਿ ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਐਸੇ ਨੇ ਜੋ ਆਪਣੇ ਹਰ ਇੱਕ ਕੰਮ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਕਰਦੇ ਨੇ। ਜੋ ਵੀ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੇ, ਜੋ ਵੀ ਫਰਜ਼ ਨੇ ਨਾ, ਉਹਨਾਂ ਨੂੰ ਪੂਰੇ ਸਮੇਂ ਦੇ ਉੱਤੇ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਂਦੇ ਨੇ। ਕਿਸੇ ਕੰਮ ਦੇ ਵਿੱਚ ਉਹ ਅਣਗਹਿਲੀ ਨਹੀਂ ਕਰਦੇ, ਬਸ ਆਪਣੀ ਸਿਹਤ ਪ੍ਰਤੀ ਅਣਗਹਿਲੀ ਕਰ ਜਾਂਦੇ ਨੇ ਅਤੇ ਇਹੀ ਕੀਤੀ ਹੋਈ ਅਣਗਹਿਲੀ, ਇਹੀ ਲਾਪਰਵਾਹੀ ਸਾਡੇ ਉੱਤੇ ਭਾਰੀ ਪੈ ਜਾਂਦੀ ਆ। ਕਿਉਂਕਿ ਸਭ ਤੋਂ ਪਹਿਲਾਂ ਇਹ ਸਾਡੀ ਸਿਹਤ। ਜੇਕਰ ਸਾਡੀ ਸਿਹਤ ਠੀਕ ਆ, ਸਾਡਾ ਸਰੀਰ ਤੰਦਰੁਸਤ ਨਰੋਆ ਏ, ਤਾਂ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਹੀ ਤਰੀਕੇ ਦੇ ਨਾਲ ਕਰ ਪਾਵਾਂਗੇ। ਤਾਂ ਜੇਕਰ ਅੱਜ ਸਰੀਰ ਸਾਡਾ ਤੰਦਰੁਸਤ ਆ, ਨਰੋਆ ਏ, ਤਾਂ ਇੱਥੇ ਲਾਪਰਵਾਹੀ ਨਹੀਂ ਵਰਤਣੀ, ਕਿਉਂਕਿ ਜੇ ਲਾਪਰਵਾਹੀ ਵਰਤੀ ਤਾਂ ਇਹ ਤੰਦਰੁਸਤੀ, ਇਹ ਨਰੋਆਪਣ ਸਦਾ ਨਹੀਂ ਰਹਿਣਾ। ਆਪਣੀ ਸਿਹਤ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਇਹਦੇ ਵੱਲ ਧਿਆਨ ਦੇਣਾ ਪੈਣਾ ਹੈ। ਜੇਕਰ ਆਪਾਂ ਪੂਰੇ ਦਿਨ ਦੇ ਵਿੱਚੋਂ ਪੰਦਰਾਂ ਮਿੰਟ ਵੀ ਆਪਣੇ ਸਰੀਰ ਨੂੰ ਦੇ ਲੈਂਦੇ ਹਾਂ, ਤਾਂ ਸਾਡਾ ਸਰੀਰ ਸਦਾ ਹੀ ਤੰਦਰੁਸਤ ਨਰੋਆ ਰਹਿ ਸਕਦਾ ਹੈ। ਇਹ ਪੰਦਰਾਂ ਮਿੰਟ ਦੇ ਵਿੱਚ ਅਸੀਂ ਕੋਈ ਨਾ ਕੋਈ ਕਸਰਤ ਕਰੀਏ, ਕੋਈ ਯੋਗਾ ਕਰੀਏ ਜਾਂ ਸਵੇਰ ਦੀ ਸੈਰ ਸਾਡੇ ਲਈ ਕਰਨੀ ਬਹੁਤ ਜ਼ਰੂਰੀ ਆ। ਤਾਂ ਆਪਣੇ ਸਰੀਰ ਨੂੰ ਪੰਦਰਾਂ ਮਿੰਟ, ਅੱਧਾ ਘੰਟਾ ਜ਼ਰੂਰ ਦੇਣਾ ਹੈ ਤਾਂ ਜੋ ਸਾਡੀ ਸਿਹਤ ਤੰਦਰੁਸਤ ਨਰੋਈ ਰਹਿ ਸਕੇ। ਕਿਉਂਕਿ ਜੇਕਰ ਜਾਣਿਆ ਤਾਂ ਹੀ ਜਹਾਨਿਆ। ਜੇਕਰ ਸਾਡਾ ਸਰੀਰ ਤੰਦਰੁਸਤ ਨਰੋਆ ਹੈ ਨਾ, ਤਾਂ ਹੀ ਅਸੀਂ ਆਪਣੇ ਸਾਰੇ ਕੰਮਕਾਰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ, ਤਾਂ ਹੀ ਆਪਣੇ ਸੁਪਨੇ, ਆਪਣੀਆਂ ਇੱਛਾਵਾਂ ਨੂੰ ਪੂਰੀਆਂ ਕਰ ਸਕਾਂਗੇ, ਤਾਂ ਹੀ ਅਸੀਂ ਆਪਣੀ ਮਿੱਥੀ ਹੋਈ ਮੰਜ਼ਿਲ ਤੱਕ ਪਹੁੰਚ ਪਾਵਾਂਗੇ ਅਤੇ ਉਸ ਮੰਜ਼ਿਲ ਤੇ ਪਹੁੰਚ ਕੇ ਉਹ ਸੁੱਖ ਵੀ ਅਸੀਂ ਤਾਂ ਹੀ ਮਾਣ ਪਾਵਾਂਗੇ ਜੇ ਸਾਡਾ ਸਰੀਰ ਤੰਦਰੁਸਤ ਨਰੋਆ ਏ। ਪਰ ਜੇਕਰ ਆਪਣੀ ਮੰਜ਼ਿਲ ਤੱਕ ਪਹੁੰਚਦਿਆਂ ਪਹੁੰਚਦਿਆਂ ਸਰੀਰ ਨੂੰ ਹੀ ਕਈ ਤਰ੍ਹਾਂ ਦੇ ਦੁੱਖ ਰੋਗ ਲਗਾ ਲਏ, ਤਾਂ ਫਿਰ ਮੰਜ਼ਿਲ ਤੇ ਪਹੁੰਚ ਕੇ ਵੀ ਸਵਾਦ ਨਹੀਂ ਆਉਣਾ, ਉਹ ਸੁੱਖ ਨਹੀਂ ਮਿਲਣਾ। ਕਿਉਂਕਿ ਬਹੁਤੇ ਭੈਣ ਭਰਾ ਇੱਦਾਂ ਹੀ ਕਰਦੇ ਨੇ, ਜਦੋਂ ਉਹਨਾਂ ਦਾ ਸਰੀਰ ਤੰਦਰੁਸਤ ਨਰੋਆ ਏ, ਉਹ ਆਪਣੀ ਪੂਰੀ ਜੀ ਜਾਨ ਲਾ ਦਿੰਦੇ ਨੇ ਆਪਣੇ ਸੁਪਨੇ, ਆਪਣੇ ਲਕਸ਼ ਨੂੰ ਪ੍ਰਾਪਤ ਕਰਨ ਦੇ ਲਈ, ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਸਹੂਲਤਾਂ ਇਕੱਠੀਆਂ ਕਰਨ ਦੇ ਲਈ। ਪਰ ਸੁੱਖ ਸੁ ਤਾਂ ਨਤੀਜਾ ਕੀ ਨਿਕਲਦਾ ਹੈ? ਸੁੱਖ ਸਹੂਲਤਾਂ ਤਾਂ ਇਕੱਠੀਆਂ ਕਰ ਲਈਆਂ, ਪਰ ਉਹਨਾਂ ਸੁੱਖ ਸਹੂਲਤਾਂ ਦਾ ਸੁੱਖ ਮਾਣਨ ਦੇ ਲਈ ਉਹ ਸਰੀਰ ਨਹੀਂ ਰਿਹਾ। ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਗਏ। ਤਾਂ ਆਪਣੀ ਸਿਹਤ ਦਾ ਖਾਸ ਧਿਆਨ ਰੱਖਣਾ ਹੈ, ਸਵੇਰ ਦੀ ਸੈਰ ਕਰਨੀ ਆ, ਕਸਰਤ ਕਰਨੀ ਆ ਅਤੇ ਆਪਣੇ ਖਾਣ ਪੀਣ ਦੀਆਂ ਆਦਤਾਂ ਵੱਲ ਵੀ ਪੂਰਾ ਪੂਰਾ ਧਿਆਨ ਦੇਣਾ ਹੈ। ਬੇਲੋੜਾ ਨਹੀਂ ਖਾਣਾ, ਬੇਟਾਈਮਾ ਨਹੀਂ ਖਾਣਾ, ਹਮੇਸ਼ਾ ਸਾਦਾ ਭੋਜਨ ਛਕਣਾ ਹੈ। ਜਿੰਨੀ ਕੁ ਲੋੜ ਆ ਉਨਾ ਕੁ ਭੋਜਨ ਛਕਣਾ ਹੈ, ਬਲਕਿ ਉਸ ਤੋਂ ਥੋੜ੍ਹਾ ਘੱਟ ਹੀ ਛਕੀਏ ਤਾਂ ਬਹੁਤੇ ਚੰਗੇ ਰਵਾਂਗੇ। ਭੋਜਨ ਖਾ ਕੇ ਕਦੇ ਵੀ ਲੰਮੇ ਨਹੀਂ ਪੈਣਾ, ਬੈਠੇ ਨਹੀਂ ਰਹਿਣਾ, ਕੁਝ ਦੇਰ ਟਹਿਲਣਾ ਤੁਰਨਾ ਜ਼ਰੂਰ ਚਾਹੀਦਾ ਹੈ। ਉਸ ਤੋਂ ਬਾਅਦ ਆ ਦੂਸਰੀ ਚੰਗੀ ਆਦਤ, ਆਪਣੇ ਕੰਮ ਆਪ ਕਰਨ ਦੀ ਆਦਤ ਪਾਉਣਾ। ਜਦੋਂ ਅਸੀਂ ਆਪਣੇ ਕੰਮਾਂ ਦੇ ਲਈ ਦੂਜਿਆਂ ਦੇ ਉੱਤੇ ਨਿਰਭਰ ਹੋ ਜਾਂਦੇ ਹਾਂ ਜਾਂ ਦੂਜਿਆਂ ਦੇ ਉੱਤੋਂ ਕਿਸੇ ਕੰਮ ਦੇ ਲਈ ਆਸ ਉਮੀਦ ਲਾ ਲੈਂਦੇ ਹਾਂ, ਉਹ ਕੰਮ ਭਾਵੇਂ ਛੋਟੇ-ਛੋਟੇ ਹੋਣ ਤੇ ਭਾਵੇਂ ਵੱਡੇ ਹੋਣ, ਦੂਜਿਆਂ ਦੇ ਉੱਤੇ ਲਾਈਆਂ ਹੋਈਆਂ ਆਸਾਂ ਉਮੀਦਾਂ ਸਾਨੂੰ ਕਮਜ਼ੋਰ ਬਣਾਉਂਦੀਆਂ ਨੇ, ਸਾਡੀ ਕਾਬਲੀਅਤ, ਸਾਡੀ ਯੋਗਤਾ ਨੂੰ ਦਬਾ ਦਿੰਦੀਆਂ ਨੇ। ਤਾਂ ਇਸ ਕਰਕੇ ਕਦੇ ਵੀ ਆਪਣੇ ਕੰਮਾਂ ਦੇ ਲਈ ਦੂਜਿਆਂ ਦੇ ਉੱਤੇ ਨਿਰਭਰ ਨਹੀਂ ਹੋਣਾ, ਕਿਸੇ ਦੇ ਉੱਤੇ ਆਸ ਉਮੀਦ ਨਹੀਂ ਲਾਉਣੀ। ਜੋ ਵੀ ਪ੍ਰਾਪਤ ਕਰਨਾ ਹੈ ਖੁਦ ਪ੍ਰਾਪਤ ਕਰਨਾ ਹੈ, ਆਪਣੇ ਲਈ ਆਪ ਕੰਮ ਕਰਨਾ ਹੈ। ਰੋਜ਼ ਸਵੇਰੇ ਉੱਠ ਕੇ ਆਪਣੇ ਆਪ ਨੂੰ ਕਹਿਣਾ ਹੈ ਕਿ ਮੇਰੇ ਕੰਮ ਮੈਂ ਹੀ ਕਰਾਂਗਾ ਅਤੇ ਆਪਣੇ ਕੰਮ ਜਿੰਨੇ ਵਧੀਆ ਤਰੀਕੇ ਦੇ ਨਾਲ ਆਪਾਂ ਖੁਦ ਕਰ ਲਵਾਂਗੇ ਨਾ, ਦੂਜਾ ਨਹੀਂ ਕਰੇਗਾ। ਹਾਂ, ਜੇਕਰ ਸਾਨੂੰ ਹੈਲਪ ਦੀ ਲੋੜ ਆ ਤਾਂ ਆਪਾਂ ਹੈਲਪ ਲੈ ਸਕਦੇ ਹਾਂ, ਪਰ ਫਿਰ ਵੀ ਖੁਦ ਮੌਜੂਦ ਰਹਿਣਾ ਹੈ, ਭਾਵੇਂ ਸਾਡੇ ਘਰ ਦੇ ਕੰਮ ਨੇ, ਭਾਵੇਂ ਸਾਡੇ ਕਾਰੋਬਾਰ ਦੇ ਕੰਮ ਨੇ। ਕਦੇ ਵੀ ਦੂਜਿਆਂ ਦੇ ਉੱਤੇ ਪੂਰਾ ਭਰੋਸਾ ਨਹੀਂ ਕਰਨਾ ਚਾਹੀਦਾ, ਦੂਜਿਆਂ ਦੇ ਉੱਤੇ ਨਿਰਭਰ ਨਹੀਂ ਰਹਿਣਾ ਚਾਹੀਦਾ, ਆਪਣੇ ਆਪ ਨੂੰ ਵਿੱਚ ਰੱਖਣਾ ਹੈ। ਉਸ ਤੋਂ ਬਾਅਦ ਆ ਤੀਸਰੀ ਚੰਗੀ ਆਦਤ, ਆਪਣੇ ਸਮੇਂ ਦੀ ਕਦਰ ਕਰਨੀ। ਸਵੇਰ ਤੋਂ ਲੈ ਕੇ ਰਾਤ ਤੱਕ, ਸੌਣ ਤੱਕ ਸਾਨੂੰ ਸਾਡੇ ਇੱਕ ਇੱਕ ਮਿੰਟ, ਇੱਕ ਇੱਕ ਪਲ, ਇੱਕ ਇੱਕ ਛਿਨ ਦਾ ਹਿਸਾਬ ਕਿਤਾਬ ਹੋਣਾ ਚਾਹੀਦਾ ਹੈ। ਜਿਸ ਬੰਦੇ ਨੇ ਆਪਣੇ ਸਮੇਂ ਦੀ ਕਦਰ ਕਰ ਲਈ ਨਾ, ਫਿਰ ਸਮਾਂ ਉਹਦੀ ਝੋਲੀ ਦੇ ਵਿੱਚ ਉਹ ਸਾਰੀਆਂ ਖੁਸ਼ੀਆਂ ਪਾਉਂਦਾ ਹੈ ਜੋ ਕਦੇ ਅਸੀਂ ਚਾਹੀਆਂ ਹੋਣ। ਸਮੇਂ ਦੀ ਕਦਰ ਕਰਨੀ ਆ, ਆਪਣੀ ਜ਼ਿੰਦਗੀ ਦਾ ਇੱਕ ਪਲ, ਇੱਕ ਛਿਨ ਵੀ ਗਵਾਉਣਾ ਨਹੀਂ ਆ। ਸਾਡੇ ਸਮੇਂ ਦੇ ਉੱਤੇ ਸਾਡਾ ਅਧਿਕਾਰ ਆ, ਆਪਾਂ ਆਪਣੇ ਹਿਸਾਬ ਦੇ ਨਾਲ ਵਰਤਣਾ ਹੈ, ਸਾਡੇ ਸਮੇਂ ਨੂੰ ਕੋਈ ਦੂਜਾ ਨਾ ਵਰਤੇ। ਆਪਣੇ ਕੀਮਤੀ ਸਮੇਂ ਨੂੰ ਇੱਧਰ ਉੱਧਰ ਦੀਆਂ ਗੱਲਾਂ ਕਰਕੇ, ਕਿਸੇ ਦੀ ਨਿੰਦਿਆ ਚੁਗਲੀ ਕਰਕੇ, ਕਿਸੇ ਦੀ ਬੁਰਾਈ ਕਰਕੇ ਨਹੀਂ ਗਵਾਉਣਾ। ਆਪਣੇ ਸਮੇਂ ਨੂੰ ਆਪਣੇ ਆਪ ਦੇ ਉੱਤੇ ਲਾਉਣਾ ਹੈ, ਆਪਣੇ ਲਈ ਵਰਤਣਾ ਹੈ। ਉਸ ਤੋਂ ਬਾਅਦ ਆ ਚੌਥੀ ਚੰਗੀ ਆਦਤ, ਕੋਈ ਵੀ ਕੰਮ ਕਰਦੇ ਆ ਨਾ, ਉਹਦੀ ਜ਼ਿੰਮੇਵਾਰੀ ਖੁਦ ਲੈਣੀ ਆ। ਕਿਉਂਕਿ ਕੁਝ ਭੈਣ ਭਰਾ ਕੀ ਕਰਦੇ ਨੇ, ਜਦੋਂ ਵੀ ਕੋਈ ਕੰਮ ਸ਼ੁਰੂ ਕਰਦੇ ਨੇ ਤਾਂ ਜੇ ਕਾਮਯਾਬ ਹੋਏ ਤਾਂ ਉਹ ਕ੍ਰੈਡਿਟ ਆਪਣੇ ਆਪ ਨੂੰ ਦੇਣਾ, ਉਹ ਜ਼ਿੰਮੇਵਾਰੀ ਆਪ ਲੈਣੀ ਆ, ਪਰ ਜੇ ਕਿਤੇ ਕੋਈ ਨੁਕਸਾਨ ਹੋ ਗਿਆ, ਨਾ ਕਾਮਯਾਬ ਹੋ ਗਏ, ਤਾਂ ਫਿਰ ਉਹ ਦੂਜਿਆਂ ਦੇ ਉੱਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੰਦੇ ਨੇ। ਆਪਣੇ ਕੰਮਾਂ ਕਾਰਾਂ ਦੀਆਂ ਜ਼ਿੰਮੇਵਾਰੀਆਂ ਆਪ ਚੁੱਕਣੀਆਂ ਨੇ। ਉਸ ਤੋਂ ਬਾਅਦ ਆ ਪੰਜਵੀਂ ਚੰਗੀ ਆਦਤ। ਇਹ ਆਦਤ ਨੂੰ ਜੇਕਰ ਆਪਾਂ ਆਪਣੀ ਜ਼ਿੰਦਗੀ ਦਾ ਪੱਕਾ ਨਿਯਮ ਬਣਾ ਲਈਏ ਤਾਂ ਸੱਚ ਕਰਕੇ ਜਾਣਿਓ ਬਹੁਤ ਕੁਝ ਬਦਲ ਜਾਵੇਗਾ ਅਤੇ ਇੰਨੀ ਤੇਜ਼ੀ ਦੇ ਨਾਲ ਬਦਲੇਗਾ ਨਾ, ਅਸੀਂ ਖੁਦ ਦੇਖ ਕੇ ਹੈਰਾਨ ਹੋ ਜਾਂਦੇ ਹਾਂ। ਇਸ ਆਦਤ ਬਾਰੇ ਆਪਾਂ ਪੰਜਵੇਂ ਨੰਬਰ ਤੇ ਗੱਲ ਕੀਤੀ ਆ, ਪਰ ਅਸਲ ਦੇ ਵਿੱਚ ਇਹ ਆਦਤ ਸਾਡੀਆਂ ਪਹਿਲੀਆਂ ਆਦਤਾਂ ਦੇ ਵਿੱਚ ਸ਼ਾਮਲ ਹੋਵੇ। ਇਹ ਆਦਤ ਸਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਕਰ ਦਿੰਦੀ ਆ। ਜਿਸ ਦਿਨ ਤੋਂ ਵੀ ਇਹ ਆਦਤ ਅਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲਈ, ਸੱਚ ਕਰਕੇ ਜਾਣਿਓ ਸਭ ਕੁਝ ਬਦਲ ਜਾਂਦਾ ਹੈ, ਸਭ ਕੁਝ ਸਾਡੇ ਹੱਕ ਦੇ ਵਿੱਚ ਹੁੰਦਾ ਹੈ। ਸਾਡੀ ਜ਼ਿੰਦਗੀ ਦੀ ਜੋ ਵੀ ਮੁਹਤਾਜੀ ਆ ਨਾ, ਖਤਮ ਹੋ ਜਾਂਦੀ ਆ। ਇਹ ਆਦਤ ਕਿਹੜੀ ਆ? ਸ਼ੁਕਰਾਨੇ ਦੀ ਆਦਤ। ਸਭ ਤੋਂ ਪਹਿਲਾਂ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ। ਦੂਸਰਾ, ਜੋ ਵੀ ਸਾਡੇ ਲਈ ਕੋਈ ਚੰਗਾ ਕੰਮ ਕਰ ਰਿਹਾ ਏ, ਕੋਈ ਵੀ ਛੋਟੀ ਵੱਡੀ ਹੈਲਪ ਕੀਤੀ ਹੈ ਨਾ, ਉਹਦਾ ਧੰਨਵਾਦ, ਉਹਦਾ ਸ਼ੁਕਰਾਨਾ ਜ਼ਰੂਰ ਕਰਨਾ ਅਤੇ ਸਵੇਰੇ ਉੱਠਦਿਆਂ ਸਾਰ ਪਰਮਪਿਤਾ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ। ਸ਼ੁਕਰਾਨਾ ਕਰਨ ਦੇ ਨਾਲ ਹੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਬਦਲੇਗਾ। ਇਹ ਖਾਸ ਥਾਵਾਂ ਨੇ ਜਿੱਥੇ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ। ਸਵੇਰੇ ਉੱਠਦਿਆਂ ਸਾਰ ਨਵੀਂ ਸਵੇਰ ਦੇ ਲਈ, ਨਵੇਂ ਦਿਨ ਦੇ ਲਈ ਮਾਲਕ ਦਾ ਸ਼ੁਕਰਾਨਾ, ਆਪਣੇ ਇਸ ਸੋਹਣੇ ਤੰਦਰੁਸਤ ਸਰੀਰ ਦੇ ਲਈ ਮਾਲਕ ਦਾ ਸ਼ੁਕਰਾਨਾ, ਰੋਟੀ ਖਾਣ ਵੇਲੇ ਮਾਲਕ ਦਾ ਸ਼ੁਕਰਾਨਾ, ਪਾਣੀ ਪੀਣ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ। ਜਦੋਂ ਆਪਣੇ ਕੰਮ ਤੇ ਜਾਂਦੇ ਹਾਂ, ਕੰਮ ਕਰਨਾ ਸ਼ੁਰੂ ਕਰਦੇ ਹਾਂ, ਉਦੋਂ ਮਾਲਕ ਦਾ ਸ਼ੁਕਰਾਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਇਹ ਕਿਰਤ ਬਖਸ਼ੀ ਆ। ਸਾਡੇ ਘਰ ਦੇ ਵਿੱਚ ਕੋਈ ਵੀ ਨਿੱਕੀ ਵੱਡੀ ਦਾਤ ਆਉਂਦੀ ਆ, ਮਾਲਕ ਦਾ ਸ਼ੁਕਰਾਨਾ ਕਰਨਾ। ਸੱਚ ਕਰਕੇ ਜਾਣਿਓ, ਜੇ ਸ਼ੁਕਰਾਨਾ ਕਰਨ ਦੇ ਨਾਲ ਸਾਡੇ ਘਰ ਦੀਆਂ ਬਰਕਤਾਂ ਵੱਧ ਜਾਂਦੀਆਂ ਨੇ, ਸਾਡੀ ਜ਼ਿੰਦਗੀ ਦੀ ਜੋ ਨਿਰਾਸ਼ਾ ਹੈ ਨਾ, ਉਹ ਖਤਮ ਹੋ ਜਾਂਦੀ ਆ। ਤਾਂ ਸ਼ੁਕਰਾਨਾ ਜ਼ਰੂਰ ਕਰਨਾ ਹੈ। ਉਸ ਤੋਂ ਬਾਅਦ ਇਹ ਆ ਛੇਵੀਂ ਆਦਤ। ਜੋ ਵੀ ਆਪਾਂ ਕੰਮ ਕਰਦੇ ਆ ਨਾ, ਉਸ ਕੰਮ ਵੱਲ ਧਿਆਨ ਦੇਣਾ ਹੈ ਕਿ ਕੰਮ ਦਾ ਨਤੀਜਾ ਕੀ ਹੋਵੇਗਾ, ਕਿਉਂਕਿ ਸਾਡੇ ਵੱਲੋਂ ਕੀਤੇ ਹੋਏ ਕੰਮ ਹੀ ਸਾਡੇ ਕਰਮ ਨੇ ਅਤੇ ਕਰਮਾਂ ਦਾ ਫਲ ਹਰ ਇੱਕ ਬੰਦੇ ਨੂੰ ਭੋਗਣਾ ਪੈਂਦਾ ਏ। ਜੇ ਅੱਜ ਅਸੀਂ ਮਾੜੇ ਕੰਮ ਕਰ ਰਹੇ ਹਾਂ ਤਾਂ ਉਹ ਮਾੜੇ ਕਰਮ ਬਣ ਰਹੇ ਨੇ, ਉਹਨਾਂ ਦਾ ਨਤੀਜਾ ਵੀ ਮਾੜਾ ਹੋਵੇਗਾ। ਆਪਣੇ ਹਰ ਇੱਕ ਕੰਮ ਵੱਲ ਧਿਆਨ ਦੇਣਾ ਹੈ ਕਿ ਮੈਂ ਕੀ ਕਰ ਰਿਹਾ ਹਾਂ ਅਤੇ ਚੰਗੇ ਕਰਮ ਕਮਾਉਣ ਦੀ ਕੋਸ਼ਿਸ਼ ਕਰਨੀ ਹੈ। ਕਦੇ ਵੀ ਕਿਸੇ ਦੀ ਮਦਦ ਕਰਨ ਦਾ, ਕਿਸੇ ਦਾ ਭਲਾ ਕਰਨ ਦਾ ਮੌਕਾ ਮਿਲੇ ਤਾਂ ਉਹ ਹੱਥੋਂ ਗਵਾਉਣਾ ਨਹੀਂ। ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ, ਅਸੀਸਾਂ ਖੱਟਣ ਦਾ ਮੌਕਾ ਕਦੇ ਨਾ ਗਵਾਓ। ਜ਼ਿੰਦਗੀ ਦੇ ਵਿੱਚ ਜਿੰਨੀਆਂ ਅਸੀਸਾਂ ਖੱਟਾਂਗੇ ਨਾ, ਅਸੀਸਾਂ ਕਮਾਵਾਂਗੇ, ਓਨੇ ਹੀ ਮਾੜੇ ਕਰਮ ਕੱਟੇ ਜਾਣਗੇ। ਉਸ ਤੋਂ ਬਾਅਦ ਆ ਸੱਤਵੀਂ ਆਦਤ, ਉਹ ਹੈ ਰਾਤ ਨੂੰ ਜਲਦੀ ਸੌਣਾ ਅਤੇ ਸਵੇਰੇ ਜਲਦੀ ਉੱਠਣਾ। ਇਹ ਨਿਯਮ ਸਾਡੀ ਜ਼ਿੰਦਗੀ ਦਾ ਪੱਕਾ ਹੋਵੇ, ਕਿਉਂਕਿ ਰਾਤ ਨੂੰ ਜਲਦੀ ਸੌਵਾਂਗੇ, ਸਵੇਰੇ ਸਮੇਂ ਸਿਰ ਉੱਠਾਂਗੇ ਤਾਂ ਸਾਡੇ ਸਾਰੇ ਕੰਮਕਾਰ ਕਰਨੇ ਬੜੇ ਆਸਾਨ ਹੋ ਜਾਣਗੇ। ਜਦੋਂ ਆਪਾਂ ਸਵੇਰੇ ਜਲਦੀ ਉੱਠਦੇ ਹਾਂ, ਉੱਠਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ, ਰੱਬ ਦਾ ਨਾਮ ਲੈਂਦੇ ਹਾਂ ਨਾ, ਸਾਡੇ ਅੰਦਰ ਇੱਕ ਪਾਵਰ, ਇੱਕ ਊਰਜਾ, ਐਨਰਜੀ ਆ ਜਾਂਦੀ ਆ, ਜਾਂ ਕਹਿ ਦਈਏ ਵੀ ਅੰਦਰ ਦੀਆਂ ਜਿਹੜੀਆਂ ਸ਼ਕਤੀਆਂ ਨੇ ਨਾ, ਹੋਰ ਤੇਜ਼ ਹੋ ਜਾਂਦੀਆਂ ਨੇ। ਤਾਂ ਸਵੇਰੇ ਜਲਦੀ ਜ਼ਰੂਰ ਉੱਠਣਾ ਹੈ, ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਹੈ, ਰੱਬ ਦਾ ਨਾਮ ਲੈਣਾ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ, ਰੱਬ ਦੇ ਨਾਮ ਤੋਂ ਬਿਨਾਂ ਅਸੀਂ ਕੱਖ ਦੇ ਨਹੀਂ ਆ। ਸਭ ਤੋਂ ਪਹਿਲਾਂ ਰੱਬ ਦਾ ਨਾਮ ਲੈਣਾ ਹੈ। ਸਵੇਰ ਦੀ ਸ਼ੁਰੂਆਤ ਵੀ ਰੱਬ ਦੇ ਨਾਮ ਤੋਂ ਹੋਵੇ ਅਤੇ ਰਾਤ ਨੂੰ ਜਦੋਂ ਸੌਣਾ ਏ ਉਦੋਂ ਵੀ ਰੱਬ ਦਾ ਨਾਮ ਲੈ ਕੇ ਸੌਈਏ ਤਾਂ ਜ਼ਿੰਦਗੀ ਬੜੀ ਸੋਹਣੀ ਹੋ ਜਾਵੇਗੀ। ਜ਼ਿੰਦਗੀ ਦੀਆਂ ਬਹੁਤ ਸਾਰੀਆਂ ਦੁੱਖ ਤਕਲੀਫਾਂ, ਚਿੰਤਾਵਾਂ ਘਟ ਜਾਣਗੀਆਂ। ਤਾਂ ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣੀ ਆ। ਸਵੇਰੇ ਜਲਦੀ ਤਾਂ ਉੱਠ ਪਾਵਾਂਗੇ ਜੇ ਰਾਤ ਨੂੰ ਸਮੇਂ ਸਿਰ ਸੋਵਾਂਗੇ। ਜਦੋਂ ਆਪਾਂ ਸਵੇਰੇ ਜਲਦੀ ਉੱਠਦੇ ਹਾਂ, ਉੱਠ ਕੇ ਨਾਮ ਜਪਦੇ ਹਾਂ, ਤਾਂ ਸਾਡੇ ਤਨ ਅਤੇ ਮਨ ਦੋਵਾਂ ਨੂੰ ਹੀ ਊਰਜਾ, ਐਨਰਜੀ ਮਿਲਦੀ ਆ, ਤਾਕਤ ਮਿਲਦੀ ਆ। ਤਾਂ ਇਹ ਸੀ ਕੁਝ ਆਦਤਾਂ ਜੋ ਸਾਨੂੰ ਹਰ ਥਾਂ ਤੇ ਖੁਸ਼ ਰੱਖਦੀਆਂ ਨੇ, ਕਾਮਯਾਬ ਬਣਾਉਂਦੀਆਂ ਨੇ। ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।